ਜਿਵੇਂ ਜਿਵੇਂ ਵੋਟਾਂ ਦਾ ਸਮਾਂ ਨੇੜੇ ਆ ਰਿਹਾ ਹੈ, ਆਮ ਆਦਮੀ ਪਾਰਟੀ ਤੇ ਇਲਜ਼ਾਮ ਲੱਗਦੇ ਜਾ ਰਹੇ ਨੇ। ਇਲਜ਼ਾਮਾਂ ਦੀ ਲਿਸਟ ਵੱਡੀ ਹੁੰਦੀ ਜਾ ਰਹੀ ਹੈ, ਚਾਹੇ ਉਹ ਨੌਕਰੀਆਂ ਨੂੰ ਲੈ ਕੇ ਹੋ ਜੇ ਇਲਜ਼ਾਮ, ਚਾਹੇ ਤਨਖਾਹਾਂ ਨੂੰ ਲੈ ਕੇ ਹੋ ਜੇ, ਚਾਹੇ ਇਲਜ਼ਾਮ ਲੱਗਣ ਚਿੱਟੇ ਦੇ ਨਸ਼ੇ, ਜਿਹੜਾ ਚਿੱਟਾ ਵਿਕ ਰਿਹਾ, ਹਰ ਤਰ੍ਹਾਂ ਦੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਹਰ ਦਿਨ ਲੱਗਦੇ ਆ ਰਹੇ ਨੇ। ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਔਰਤ ਆ ਬਲਕਾਰ ਸਿੱਧੂ ਦਾ ਖਾਸਮ ਖਾਸ ਬੰਦਾ ਜਿਸ ਤੇ ਇਲਜ਼ਾਮ ਲਗਾ ਰਹੀ ਹੈ। Sach Television ਇਸ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ ਇਸ ਦੀ ਪੁਸ਼ਟੀ ਨਹੀਂ ਕਰਦਾ। ਬਾਕੀ ਤੁਸੀਂ ਇਸ ਆਡੀਓ ਨੂੰ ਧਿਆਨ ਦੇ ਨਾਲ ਸੁਣ ਸਕਦੇ ਹੋ ਕਿ ਇਲਜ਼ਾਮ ਇੱਕ ਔਰਤ ਵੱਲੋਂ ਕੀ ਲਾਏ ਗਏ ਨੇ।
ਹੈਲੋ, ਹਾਂ, ਜੱਸਾ ਸੰਧੂ, ਭਾਈ ਰੂਪੇ ਦਾ ਪ੍ਰਧਾਨ, ਮਾਹਿਰ ਠੱਗ। ਹੂੰ ਕਹਿੰਦਾ ਵੀ ਮੈਂ ਧੋਖਾ ਧੜੀਆਂ, ਤੈਨੂੰ ਤਾਂ ਧੋਖਾਧੜੀ ਦਾ ਪਤਾ ਹੀ ਨਹੀਂ, ਧੋਖਾਧੜੀ ਕਿਹਨੂੰ ਕਹਿੰਦੇ ਆ। ਤੇਰਾ ਵੀਡੀਓ ਵੇਖਿਆ, ਮੈਨੂੰ ਬਹੁਤ ਹਾਸਾ ਆਇਆ। ਹਾਂ ਵੀ ਧੋਖਾਧੜੀ, ਤੈਨੂੰ ਤਾਂ ਪਤਾ ਹੀ ਨਹੀਂ ਧੋਖਾਧੜੀ ਕਿਹਨੂੰ ਕਹਿੰਦੇ। ਜਿਹੜੇ ਤੂੰ ਮੇਥੋਂ ਅੱਠ ਨੌ ਲੱਖ ਰੁਪਈਆ ਠੱਗਿਆ ਸੀ, ਉਹ ਉਹ ਧੋਖਾਧੜੀ ਸੀ ਕਿ ਕੀ ਸੀ? ਤੈਨੂੰ ਯਾਦ ਭੁੱਲ ਗਿਆ? ਜਦੋਂ ਮੈਂ N R I police station complaint ਪਾ ਕੇ ਤੇਰੇ ਤੋਂ ਪੈਸੇ ਅੱਧੇ ਮੜਵਾਏ ਆ, ਜਿਹਦੇ ਵਿੱਚ ਦੋ ਲੱਖ ਅਠਾਹਠ ਹਜ਼ਾਰ ਰੁਪਈਆ ਤੂੰ ਮੇਰਾ ਅਜੇ ਨੱਪਿਆ ਹੋਇਆ। ਹੂੰ ਪੁੱਛੀ ਕਾਹਦੇ ਸੁਰਜੀਤ ਪ੍ਰਧਾਨ ਨੂੰ, ਜਿਹੜਾ ਨਾਲ ਗਿਆ ਸੀ ਫੈਸਲੇ ਕਰਾਉਣ। ਹੂੰ ਤੈਨੂੰ ਚੇਤਾ ਨਹੀਂ? ਐਸ ਐਚ ਓ ਜਰਨੈਲ ਸਿੰਘ ਨੇ ਫੈਸਲਾ ਕੀਤਾ ਇਸ ਗੱਲ ਦਾ। ਤੇ ਮੈਂ ਫੋਟੋਕਾਪੀ ਦਿਖਾਉਂਗੀ, ਸਾਰਾ ਕੁਝ ਮੇਰੇ ਕੋਲ ਇੱਕ ਇੱਕ ਰਸੀਦ ਪਈ ਆ। ਜਿਹੜੀਆਂ ਨਾ ਤੈਨੂੰ ਮੈਂ ਪੈਸੇ ਸੈਂਡ ਕਰ ਸੀ, ਜਿਹਦੇ ਤੇ ਤੇਰਾ ਅਕਾਊਂਟ ਨੰਬਰ ਸ਼ੋ ਹੋ ਰਿਹਾ ਹੈ। ਓਕੇ, ਜਿਹੜਾ ਤੂੰ ਮੀਟਰ ਲਵਾਇਆ ਸੀ ਨਾ ਆਪਦੇ ਫਾਰਮ ਤੇ, ਉਹਦਾ ਬਿੱਲ ਭਰਨ ਵਾਲਾ ਸੀ ਚਾਲੀ ਹਜ਼ਾਰ, ਤੂੰ ਚਾਲੀ ਹਜ਼ਾਰ ਉਹ ਵੀ ਮੇਰੇ ਤੋਂ ਭਰਵਾਇਆ ਸੀ। ਹੂੰ ਤੂੰ ਤਾਂ ਆਪਦੇ ਬੱਚਿਆਂ ਨੂੰ ਬੱਚੇ ਕਹਿਣ ਤੋਂ ਇਨਕਾਰ ਕਰਤਾ ਸੀ। ਤੂੰ ਕਿਹਾ ਸੀ ਮੈਂ ਤਾਂ ਕੁਵਾਰਾ ਆ ਤੇ ਮੇਰੇ ਤਾਏ ਦਾ ਪੋਤਾ ਪੋਤੀ ਆ, ਮੇਰਾ ਤਾਂ ਵਿਆਹ ਨਹੀਂ ਹੋਇਆ। ਹੂੰ ਤੈਨੂੰ ਚੇਤਾ ਭੁੱਲ ਗਿਆ ਇਸ ਗੱਲ ਦਾ? ਮੈਨੂੰ ਤਾਂ ਇੱਕ ਇੱਕ ਤੇਰੀ ਗੱਲ ਯਾਦ ਆ, ਤੇ ਮੈਨੂੰ ਉਹ ਰੜਕਦਾ ਹੈ ਜਿਹੜਾ ਤੂੰ ਦੋ ਲੱਖ ਅਠਾਹਠ ਹਜ਼ਾਰ ਰੁਪਇਆ ਮੇਰਾ ਲਾਸ ਕੀਤਾ। ਠੀਕ ਹੈ, ਕੋਈ ਨਾ ਮੈਨੂੰ ਆ ਲੈਣ ਦੇ ਇੰਡੀਆ, ਇੱਕ ਇੱਕ ਪ੍ਰੂਫ ਅਜੇ ਵੀ ਮੇਰੇ ਕੋਲ ਪਿਆ। ਮੇਰੇ ਕੋਲ ਤੇਰੀ WhatsApp ਦੀ ਸਾਰੀ ਚੈਟ ਪਈ ਹੈ ਜਿੱਥੇ ਤੂੰ ਮੇਰੇ ਤੋਂ ਪੈਸੇ ਮੰਗੇ ਆ। ਹੂੰ ਇੱਕ ਇੱਕ ਕਾਲ, ਮਿਸ ਕਾਲ, ਹਰ ਇੱਕ ਚੀਜ਼ ਮੇਰੇ ਕੋਲ ਪਈ ਆ। ਹਾਂ, ਤੇ ਤੇਰੀ ਇਹੀ ਔਕਾਤ ਆ ਨਾ, ਤੇਰੇ ਖੇਤ ਚੋਂ ਤੇਰਾ ਫਾਰਮ ਢਵਾਤਾ ਸੀ ਉਹਨਾਂ ਨੇ। ਕਿਉਂ ਢਵਾਇਆ ਸੀ? ਤੂੰ ਜਵਾਬ ਦੇ ਇਸ ਗੱਲ ਦਾ, ਕਿਹੜੀ ਗੱਲੋਂ ਢਵਾਇਆ ਸੀ? ਕਿਉਂਕਿ ਤੂੰ ਇੱਕ ਨੰਬਰ ਦਾ ਜਨਾਨੀ ਬਾਜ਼ ਸੀਗਾ। ਮੈਨੂੰ ਨਹੀਂ ਸੀ ਇਸ ਗੱਲ ਦਾ ਪਤਾ, ਠੀਕ ਆ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਸੀ ਨਾ, ਤੇ ਮੈਂ ਤੇਰੇ ਚੱਕ ਫੱਟੇ ਦਿੱਤੇ ਸੀ। ਹੱਥ ਜੋੜਦਾ ਸੀ ਨਾ ਥਾਣੇ 'ਚ। ਹਾਂ, ਪੁੱਛੀ ਕਰਦੇ ਸਰਜੀਤ ਪ੍ਰਧਾਨ ਨੂੰ, ਉਹਨੂੰ ਵੀ ਤਾਂ ਯਾਦ ਹੋਊਗਾ ਜਿਹੜਾ ਨਾਲ ਗਿਆ ਸੀ, ਗਿਆ ਸੀ ਨਾ ਨਾਲ ਫੈਸਲਾ ਕਰਾਉਣ। ਹਾਂ, ਚੇਤਾ ਭੁੱਲ ਗਿਆ ਜਦੋਂ ਤੂੰ ਟਰਾਲਾ ਦਿੱਤਾ ਸੀਗਾ ਨਾਲ ਇੱਕ, ਅਸੀਂ ਤੇਰਾ ਟਰਾਲਾ ਲੈ ਗਏ ਸੀ ਅਸੀਂ, ਵੀ ਟਰਾਲਾ ਹੀ ਆਉਣ ਦੇ ਤੂੰ।
ਪਰ ਜਿਹੜਾ ਦੋ ਲੱਖ ਅਠਾਹਠ ਹਜ਼ਾਰ ਆ ਨਾ, ਮੇਰੇ ਹੱਥਾਂ ਦੀ ਕਮਾਈ ਸੀ, ਮੈਨੂੰ ਰੜਕਦੀ ਆ। ਤੇ ਤੇਰਾ ਮੈਂ ਲਿਹਾਜ਼ ਨਹੀਂ ਕਰਨਾ ਹੁਣ। ਮੈਨੂੰ ਹੁਣ ਮੌਕਾ ਮਿਲ ਗਿਆ, ਮੈਂ ਸਿੱਧਾ ਸਾਰਾ ਕੁਛ ਮੈਂ ਦੁਬਾਰਾ ਪ੍ਰਿੰਟ ਆਊਟ ਕਰਵਾ ਕੇ ਬਲਕਾਰ ਸਿੱਧੂ ਨਾਲ ਸਿੱਧਾ ਮੈਂ ਉਹਦੇ ਅੱਗੇ ਰੱਖਣਾ ਵੀ ਆਹ ਬੰਦਾ ਆ, ਇਹਦੀ ਆਹ ਔਕਾਤ ਆ ਵੀ ਇਹ ਜਨਾਨੀਆਂ ਤੋਂ ਪੈਸੇ ਕਿਵੇਂ ਠੱਗਦਾ ਆ। ਠੀਕ ਆ? ਤੂੰ ਪੀ ਕੇ ਦਾਰੂ ਚਾਰ ਘੁੱਟਾਂ ਤੇ ਤੂੰ ਰੋ ਰੋ ਕੇ ਮੈਨੂੰ ਆਪਦੇ ਦੁੱਖੜੇ ਸੁਣਾਉਂਦਾ ਸੀਗਾ। ਹਾਂ, ਜਿਹੜਾ ਤੂੰ ਮੈਨੂੰ ਇੱਕ ਪਤਾ ਨਹੀਂ ਕਾਹਦੀ ਰਸੀਦ ਭੇਜੀ ਸੀ ਵੀ ਮੇਰੇ ਪਿਓ ਨੂੰ ਤਾਂ ਪੁਲਿਸ ਫੜ ਕੇ ਲੈ ਜੂਗੀ, ਉਹਨੂੰ ਜੇਲ੍ਹ ਹੋ ਜੂਗੀ ਜੇ ਮੈਂ ਆ ਪੈਸੇ ਨਾ ਤਾਰੇ ਤਾਂ। ਹਾਂ, ਅੜਤਾਲੀ ਹਜ਼ਾਰ ਤੂੰ ਉਦਣ ਲਿਆ ਸੀ ਮੇਰੇ ਤੋਂ, ਮੇਰੇ ਕੋਲ ਉਹ ਵੀ ਰਸੀਦ ਪਈ ਆ ਤੇਰੀ। ਮੈਂ ਕੋਈ ਤੇਰੇ ਘਰੋਂ ਨਹੀਂ ਫੋਟੋ ਖਿੱਚ ਕੇ ਲੈ ਆਈ ਵੀ ਮੈਂ ਤੇਰੇ ਘਰੋਂ ਫੋਟੋ ਖਿੱਚ ਕੇ ਲੈ ਕੇ ਆਈ ਆ। ਹੂੰ, ਤੂੰ ਕੀ ਸੋਚਦਾ ਮੈਂ ਤੇਰੇ ਤੋਂ ਡਰਦੀ ਨਹੀਂ? ਮੇਰੇ 'ਚ ਜੁਰਤ ਸੀ ਨਾ ਤੇ ਮੈਂ ਤਾਂ ਤੇਰੇ ਤੋਂ ਪੈਸੇ ਕਢਾ ਲਏ। ਮੈਂ ਇੰਡੀਆ ਦੀ ਉਹ ਫੁੱਦੂ ਜਨਾਨੀ ਨਹੀਂ ਸੀਗੀ, ਠੀਕ ਆ, ਵੀ ਜਿਹੜਾ ਮੈਂ ਤੇਰੇ ਤੋਂ ਡਰਦੀ ਸੀਗੀ ਕਿਸੇ ਗੱਲ ਤੋਂ। ਪੈਸੇ ਦਿੱਤੇ ਸੀ ਜਿੰਨੇ ਮੈਥੋਂ ਕਢਾਏ ਗਏ ਕਢਾਏ, ਬਾਕੀ ਤੂੰ ਹੱਥ ਜੋੜਤੇ ਸੀਗੇ। ਹਾਂ, ਪਰ ਉਹ ਦੋ ਲੱਖ ਅਠਾਹਠ ਹਜ਼ਾਰ ਮੈਨੂੰ ਰੜਕਦਾ ਆ ਤੇ ਮੈਂ ਬਲਕਾਰ ਸਿੰਘ ਸਿੱਧੂ ਦੇ ਸਾਹਮਣੇ ਜਾ ਕੇ ਉਹਨਾਂ, ਉਹ ਐਮ ਐਲ ਏ ਨੇ ਤੇ ਐਮ ਐਲ ਏ ਸਭ ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਸਹੀ ਹੈ। ਮੇਰੇ ਕੋਲ ਪ੍ਰੂਫ ਪਏ ਆ। ਤੈਨੂੰ ਯਾਦ ਆ ਜਦੋਂ ਮੈਂ ਸਿਕੰਦਰ ਸਿੰਘ ਮਲੂਕਾ ਸਾਹਿਬ ਨੂੰ ਫੋਨ ਲਾਇਆ ਸੀ, ਨਾਲੇ ਗੁਰਪ੍ਰੀਤ ਸਾਹਿਬ ਨੂੰ ਫੋਨ ਲਾਇਆ ਸੀ, ਗੁਰਪ੍ਰੀਤ ਮਲੂਕਾ ਸਾਹਿਬ ਨੂੰ, ਤੇ ਉਹਨਾਂ ਤੈਨੂੰ ਪਾਰਟੀ ਚੋਂ ਬਾਹਰ ਕੱਢਤਾ ਸੀ। ਹੂੰ, ਤੇ ਤੇਰਾ ਜਿਹੜਾ ਨਵਾਂ ਫਾਰਮ ਪਾਇਆ ਉਹਦੇ 'ਚ ਇੱਕ ਇੱਕ ਪੈਸਾ ਮੇਰਾ ਲੱਗਿਆ ਸੀਗਾ। ਤੂੰ ਆਪਣੇ ਆਪ ਨੂੰ ਐ ਮਹਾਨ ਸਮਝਦਾ ਜਿਵੇਂ ਕਿਤੇ ਤੂੰ ਬਹੁਤ ਵੱਡਾ ਦੇਵਤਾ ਹੁੰਨਾ। ਹੂੰ, ਅਸਲੀਅਤ ਅਜੇ ਨਾ ਅਜੇ ਲੋਕਾਂ ਨੂੰ ਪਤਾ ਤਾਂ ਹੈ ਪਰ ਕੋਈ ਬੋਲਦਾ ਨਹੀਂ, ਤੇ ਮੈਨੂੰ ਕੋਈ ਚੁੱਪ ਨਹੀਂ ਕਰਾ ਸਕਦਾ। ਓਕੇ, ਤੇ ਜੇ ਪਤਾ ਜਦੋਂ ਉਹ ਤੀਰਥ ਸਿੰਘ ਜਿਹੜਾ ਪ੍ਰਧਾਨ ਸੀਗਾ ਭਾਈ ਰੂਪੇ ਦਾ, ਹੁਣ ਤਾਂ I think ਉਹਦੀ ਡੈਥ ਹੋ ਚੁੱਕੀ ਆ। ਹਾਂ, ਮੇਰੀ ਉਹਦੇ ਨਾਲ ਵੀ ਗੱਲ ਹੋਈ ਸੀ ਤੇ ਪਤਾ ਜਦੋਂ ਉਹ ਜਨਾਨੀ ਦੇ ਤੂੰ ਕੜੇ ਲੈ ਆਇਆ ਸੀ ਤੇ ਉਹ ਤੀਰਥ ਸਿੰਘ ਅੱਜ ਨਹੀਂ ਆ, ਪਰ ਉਹਨੇ ਮੈਨੂੰ ਦੱਸਿਆ ਸੀ ਵੀ ਹੱਥ ਜੋੜ ਕੇ ਡੇਢ ਲੱਖ ਰੁਪਈਆ ਇੱਥੇ ਮੇਰੇ ਹੱਥ ਤੇ ਰੱਖ ਕੇ ਗਿਆ, ਇੱਕ ਜਨਾਨੀ ਦੇ ਕੜੇ ਲੈ ਆਇਆ ਸੀ ਤੇ ਉਹਦੇ ਪੈਸੇ ਜਨਾਨੀ ਦੇ ਤੀਰਥ ਸਿੰਘ ਨੇ ਮੜਵਾਏ ਸੀ। ਹੋਰ ਹੋਰ ਜਿਹੜਾ ਪਿੰਡ ਚੋਂ ਇੱਕ ਜਨਾਨੀ ਦੇ ਤੋਂ ਦੋ ਲੱਖ ਰੁਪਈਆ ਲਿਆ ਤੂੰ, ਹਾਂ, ਆਪਦੇ ਸਿਰ ਤੇ ਪਿਸਟਲ ਰੱਖ ਲਿਆ ਸੀ, ਕਹਿੰਦਾ ਸੀ ਵੀ ਮੈਂ ਤੈਨੂੰ ਬਹੁਤ ਚਾਹੁੰਦਾ ਆ, ਜੇ ਤੂੰ ਮੇਰੇ ਨੂੰ ਹਾਂ ਨਾ ਕੀਤੀ ਤੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਲੂੰਗਾ। ਹਾਂ, ਪਤਾ ਤੈਨੂੰ ਉਸ ਜਨਾਨੀ, ਉਹ ਜਨਾਨੀ ਦੀ ਮੇਰੇ ਕੋਲ ਫੋਟੋ ਵੀ ਪਈ ਆ, ਪਰ ਮੈਂ ਉਹਦੀ ਜਨਾਨੀ ਦੀ ਨਾ ਇੱਜ਼ਤ ਦਾਅ ਤੇ ਨਹੀਂ ਲਾਉਣੀ। ਉਹ ਜਨਾਨੀ ਪਤਾ ਨਹੀਂ ਕਿੰਨਾ ਕੁ ਸਬਰ ਕਰ ਗਈ ਇਸ ਚੀਜ਼ ਨੂੰ। ਪਤਾ ਨਾ ਜਦੋਂ ਮੇਰਾ ਉਹਦੇ ਨਾਲ ਕੰਟੈਕਟ ਹੋਇਆ ਸੀ ਤੇ ਤੂੰ ਕਿਹਾ ਸੀ ਇਹ ਮੇਰੀ ਸਾਲੀ ਦਾ ਨੰਬਰ ਆ, ਯਾਦ ਆ? ਉਹਦਾ ਨੰਬਰ ਵੀ ਮੇਰੇ ਕੋਲ ਪਿਆ ਆ ਉਸ ਜਨਾਨੀ।